ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਰੇ ਪੱਤਰ ਸਭਾਨ ਦਾ ਬਹੁਤ ਬਹੁਤ, ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਔਰ ਅੱਜ ਬਹੁਤ ਵੱਡਾ ਮੁੱਦਾ ਹੈ ਕਿ ਬੜੇ ਸਾਲਾਂ ਤੋਂ ਇਹ ਮੰਗ ਸੀ ਇਸ ਜਿਹਦੇ ਰਿਗਾਰਡਿੰਗ ਅਸੀਂ ਅੱਜ ਪੀਸੀ ਕਰਨ ਲੱਗੇ ਹਾਂ। ਸਮੁੱਚੀ ਆਮ ਆਦਮੀ ਪਾਰਟੀ ਦੀ ਟੀਮ ਸਾਰੀ ਬੈਠੀ ਹੈ ਸਾਡੇ ਨਾਲ, ਸਾਡੇ ਚੇਅਰਮੈਨ ਸਾਹਿਬ ਦੇਵਰਾਜ ਸ਼ਰਮਾ ਜੀ, ਸੱਤਿਆ ਸਾਹਿਬ, ਸੁਖਮਨ ਜੀ, ਪਿੰਟਾ ਜੀ, ਸਾਡਾ ਬਲਾਕ ਸਮਿਤੀ ਮੈਂਬਰ ਨਿੱਕਾ ਜੀ। ਔਰ ਮੈਂ ਮੁੱਖ ਮੰਤਰੀ ਪੰਜਾਬ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਫਾਜ਼ਿਲਕਾ ਤੋਂ ਫਿਰੋਜ਼ਪੁਰ, ਜਲਾਲਾਬਾਦ ਤੋਂ ਫਿਰੋਜ਼ਪੁਰ ਤੇ ਜਲਾਲਾਬਾਦ ਤੋਂ ਫਾਜ਼ਿਲਕਾ ਜਿਹੜੀ ਸਾਡੀ ਸਟੇਟ ਹਾਈਵੇ ਹੈ, ਉਹਦਾ ਦੁਬਾਰਾ ਨਵੀਨੀਕਰਨ ਦਾ ਫੈਸਲਾ ਲਿਆ। ਔਰ ਇਸ ਤੋਂ ਪਹਿਲਾਂ ਦੀਆਂ ਸਰਕਾਰਾਂ ਟੋਲ ਟੈਕਸ ਲਾ ਕੇ ਲ- ਸੜਕਾਂ ਦੀ ਮੁਰੰਮਤ ਕਰਦੀ ਸੀ, ਪਰ ਸਦਕੇ ਜਾਈਏ ਇਸ ਸਰਕਾਰ ਤੇ, ਜਿੰਨੇ ਪੰਜਾਬ ਦੇ ਵਿੱਚੋਂ ਕਿੰਨੀਆਂ ਗਿਣਤੀ ਨਹੀਂ, ਪੰਦਰਾਂ ਸੋਲਾਂ ਮੇਰੇ ਖਿਆਲ ਹੈ ਟੋਲ ਟੈਕਸ ਬੰਦ ਕਰੇ, ਜਿਹਦੇ ਨਾਲ ਲੋਕਾਂ ਨੂੰ ਡੇਲੀ ਖਰਚੇ ਤੋਂ ਨਿਜਾਤ ਮਿਲੀ ਹੈ। ਔਰ ਇਸ ਗੱਲ ਦਾ ਧੰਨਵਾਦ ਆ, ਸਾਡੇ ਮੁੱਖ ਮੰਤਰੀ ਸਾਹਿਬ ਨੇ ਇਤਿਹਾਸਿਕ ਫੈਸਲਾ ਲਿਆ ਚੁਤਾਲੀ ਹਜ਼ਾਰ ਕਿਲੋਮੀਟਰ ਸੜਕਾਂ ਦੀ ਮੁਰੰਮਤ ਦਾ ਔਰ ਨਵੀਆਂ ਸੜਕਾਂ ਜਿਹੜੀ ਬਣਨੀਆਂ ਸੀ। ਔਰ ਕਈ ਸਾਲਾਂ ਤੋਂ ਜਲਾਲਾਬਾਦ ਫਿਰੋਜ਼ਪੁਰ ਤੇ ਜਲਾਲਾਬਾਦ ਫਾਜ਼ਿਲਕਾ ਰੋਡ ਦੀ ਰਿਪੇਅਰ ਨਹੀਂ ਹੋਈ ਸੀ, ਦੋ ਟੋਲ ਟੈਕਸ ਆਉਂਦੇ ਸੀ। ਦੋ ਹਜ਼ਾਰ ਅੱਠ ਚ ਟੋਲ ਟੈਕਸ ਸਟਾਰਟ ਹੋਇਆ ਸੀ, ਦੋ ਹਜ਼ਾਰ ਤੇਈ ਅਕਤੂਬਰ ਚ ਮੁੱਖ ਮੰਤਰੀ ਪੰਜਾਬ ਨੇ ਟੋਲ ਟੈਕਸ ਖਤਮ ਕਰਾਇਆ। ਹਾਲਾਂਕਿ ਉਹ ਤਾਂ ਐਕਸਟੈਂਸ਼ਨ ਮੰਗਦੇ ਸੀ, ਪਰ ਵੀ ਇਹ ਫੈਸਲਾ ਲਿਆ, ਟੋਲ ਟੈਕਸ ਐਕਸਟੈਂਡ ਨਹੀਂ ਕੀਤਾ ਗਿਆ। ਔਰ ਹੁਣ ਜਿਹੜੀ ਜਲਾਲਾਬਾਦ ਤੋਂ ਫਿਰੋਜ਼ਪੁਰ ਔਰ ਜਲਾਲਾਬਾਦ ਤੋਂ ਫਾਜ਼ਿਲਕਾ ਜਿਹੜੀ ਰੋਡ ਹੈ, ਛਿਆਲੀ ਕਰੋੜ ਛਿਆਲੀ ਲੱਖ ਰੁਪਈਆ ਉਹਦੇ ਤੇ ਪੂਰੀ ਇਹਦੀ ਮੁਰੰਮਤ, ਜਿਹੜੀ ਦੁਬਾਰਾ ਸੜਕ ਸਵਾਰੀ ਨਵੀਂ ਬਣੂਗੀ ਔਰ ਕੋਈ ਟੋਲ ਟੈਕਸ ਨਹੀਂ ਲੱਗੂਗਾ ਔਰ ਬਹੁਤ ਵਧੀਆ ਸੜਕ ਬਣਾਈ ਜਾਊਗੀ ਔਰ ਜਿਹਦੇ ਵਿੱਚ ਕਈ ਸਾਲਾਂ ਲਈ ਗਾਰੰਟੀ ਵੀ ਲਈ ਜਾਊਗੀ ਵੀ ਸੜਕ ਟੁੱਟੂਗੀ ਨਹੀਂ।
ਇਹ ਚੌੜਾ ਵੀ ਕੀਤਾ ਜਾਣਾ ਐਮਐਲਏ ਸਾਹਿਬ ਰੋਡ ਕੇ?
ਨਹੀਂ, ਚੌੜਾ ਅਸੀਂ ਪੰਜਾਬ ਸਰਕਾਰ ਨੇ ਤਾਂ ਬੇਨਤੀ ਕਰੀ ਸੀ ਸੈਂਟਰ ਸਰਕਾਰ ਨੂੰ ਵੀ ਨੈਸ਼ਨਲ ਹਾਈਵੇ ਦੇ ਅੰਡਰ ਲਈ ਜਾਵੇ, ਪਰ ਉਹਨਾਂ ਨੇ ਨਹੀਂ ਫੈਸਲਾ ਲਿਆ ਇਹਦੇ ਤੇ। ਇਸ ਕਰਕੇ ਪੰਜਾਬ ਸਰਕਾਰ ਨੇ ਸੋਚਿਆ ਵੀ ਸਰਕਾਰ ਦਾ ਦੁਬਾਰਾ ਦੁਬਾਰਾ ਬਣਾਉਣੀ, ਰਿਪੇਅਰ ਕਰਨੀ ਬੜੀ ਜ਼ਰੂਰੀ ਹੈ। ਔਰ ਬੜੇ ਸਾਲਾਂ ਬਾਅਦ ਜਿਹੜੀ ਜਲਾਲਾਬਾਦ ਐਂਟਰੀ 'ਚ ਵੀ ਬੜੀ ਵੱਡੀ ਪ੍ਰੋਬਲਮ ਹੈ, ਰਸਤੇ 'ਚ ਵੀ ਜਦੋਂ ਅਸੀਂ ਖਾਈ ਜਾਂਦੇ ਉੱਥੇ ਵੀ ਕਈ ਦਿੱਕਤਾਂ ਆ ਰੱਖੀਆਂ ਨੇ। ਹੋਰ ਤਕਰੀਬਨ ਡੇਢ ਮਹੀਨੇ, ਦੋ ਮਹੀਨਿਆਂ 'ਚ ਸੜਕ ਬਣ ਕੇ ਕੰਪਲੀਟ ਹੋ ਜਾਏਗੀ।
ਇਹ ਕਿਤੇ ਨਾ ਕਿਤੇ ਲੋਕਾਂ ਦੀ ਮੰਗ ਸੀ ਵੀ ਇਹ ਵਨ ਵੇ ਬਣਾਈ ਜਾਵੇ ਫੋਰ
ਨਹੀਂ, ਬਿਲਕੁਲ ਬਣਨੀ ਚਾਹੀਦੀ ਸੀ। ਅਸੀਂ ਤਾਂ ਕਹਿੰਦੇ ਕਿਉਂ ਨਹੀਂ ਬਣਨੀ ਚਾਹੀਦੀ? ਸਭ ਤੋਂ ਵੱਧ ਟ੍ਰੈਫਿਕ ਜੇ ਪੰਜਾਬ ਦਾ ਕਿਸੇ ਰੋਡ ਤੇ ਹੈ, ਤਾਂ ਫਾਜ਼ਿਲਕਾ ਤੋਂ ਫਿਰੋਜ਼ਪੁਰ ਰੋਡ ਤੇ ਹੈ, ਕਿਉਂਕਿ ਜੰਮੂ ਕਸ਼ਮੀਰ ਤੋਂ ਲੈ ਕੇ ਜੇ ਕਾਂਡਲਾ ਪੋਰਟ ਤੇ ਜਾਣਾ ਹੈ ਤਾਂ ਇੱਕੋ ਇੱਕ ਰੋਡ ਸੀ ਜਿਹੜੀ ਫਾਜ਼ਿਲਕਾ ਫਿਰੋਜ਼ਪੁਰ ਹੈ। ਪੁਰਾਣੀਆਂ ਸਰਕਾਰਾਂ ਦੇ ਮੱਦੇਨਜ਼ਰ ਰੱਖਦੇ ਹੋਏ ਜਿਨ੍ਹਾਂ ਨੇ ਹਾਈਵੇ ਉਧਰ ਦੀ ਕਢਾ ਲਿਆ ਹੈ, ਜਿਹੜੇ ਕਿ ਅਸਲੀਅਤ 'ਚ ਹਾਈਵੇ ਫਾਜ਼ਿਲਕਾ ਫਿਰੋਜ਼ਪੁਰ ਰੋਡ ਬਣਦੇ ਸੀ। ਪਰ ਚਲੋ ਆਪਾਂ ਉਸ ਗੱਲ 'ਚ ਜਾਣਾ ਚਾਹੁੰਦੇ ਨਹੀਂ। ਅਸੀਂ ਤਾਂ ਇਸ ਗੱਲ ਲਈ ਧੰਨਵਾਦੀ ਹਾਂ ਵੀ ਕਈ ਸਾਲਾਂ ਤੋਂ ਇਸ ਸੜਕ ਦੀ ਮੰਗ ਸੀ, ਉਹ ਮੁੱਖ ਮੰਤਰੀ ਪੰਜਾਬ ਨੇ ਸਪੈਸ਼ਲ ਅਸਿਸਟੈਂਸ ਦੇ ਪੈਸੇ ਚੋਂ ਛਿਆਸੀ ਕਰੋੜ ਛਿਆਸੀ ਲੱਖ ਨਾਲ, ਤਕਰੀਬਨ ਇਹ ਸੌ ਕਿਲੋਮੀਟਰ ਬਣਦਾ ਹੈ, ਪਚਾਨਵੇਂ ਕਿਲੋਮੀਟਰ ਸ਼ਾਇਦ ਬਣਦੇ ਆ, ਔਰ ਇਹ ਸੜਕ ਨਵੀਂ ਬਣਾਈ ਜਾਊਗੀ ਜਿਹਦੇ ਨਾਲ ਕਈ ਸਾਲਾਂ ਲਈ ਲੋਕਾਂ ਨੂੰ ਨਿਜਾਤ ਮਿਲੇਗੀ। ਔਰ ਉਸ ਤੋਂ ਵੱਡੀ ਖੁਸ਼ਖਬਰੀ ਇਹ ਹੈ ਵੀ ਆਪਣੇ ਪੰਦਰਾਂ ਵੀਹ ਦਿਨ ਤੱਕ ਆਪਾਂ ਬਾਈਪਾਸ ਦਾ ਕੰਮ ਸ਼ੁਰੂ ਕਰਨ ਲੱਗੇ, ਉਹਦਾ ਟੈਂਡਰ ਲੱਗ ਜਾਏਗਾ।
ਟੈਂਡਰ ਫਲੋਟ ਹੋ ਜਾਏਗਾ ਪੰਦਰਾਂ ਵੀਹ ਦਿਨ ਦੇ ਵਿੱਚ ਵਿੱਚ। ਔਰ ਜਲਾਲਾਬਾਦ ਲਈ ਉਸ ਗੱਲ ਦੀ ਬਹੁਤ ਵੱਡੀ ਖੁਸ਼ਖਬਰੀ ਹੈ ਵੀ ਕੋਈ ਦੁਕਾਨ ਜਲਾਲਾਬਾਦ ਦੀ ਨਹੀਂ ਪੱਟੀ ਜਾਊਗੀ, ਕੋਈ ਦੁਕਾਨ ਢਾਈ ਨਹੀਂ ਜਾਊਗੀ ਔਰ ਸਾਰਿਆਂ ਨੂੰ ਆਪਦਾ ਕੰਮ ਕਾਰ ਉਸੇ ਤਰ੍ਹਾਂ ਹੀ ਬਹਿ ਕੇ, ਉਸੇ ਤਰੀਕੇ ਨਾਲ ਬਹਿ ਕੇ ਆਪਦਾ ਦੁਕਾਨਦਾਰ ਆਪਦਾ ਕੰਮ ਕਰੂਗਾ। ਜਦੋਂ ਬਾਈਪਾਸ ਕੰਪਲੀਟ ਹੋ ਜਾਊਗਾ ਤਾਂ ਮੇਨ ਹਾਈਵੇ ਉਧਰ ਦੀ ਡਾਇਵਰਟ ਹੋ
ਜਿਹੜੀਆਂ ਸੜਕਾਂ ਤੁਸੀਂ ਅਹ, ਦੱਸਿਆ ਪਿਛਲੇ ਸਮੇਂ ਦੇ ਵਿੱਚ ਕੰਮ ਸ਼ੁਰੂ ਕਰ ਦਿੱਤਾ ਗਿਆ,
ਇਹ ਕਦੋਂ ਸ਼ੁਰੂ ਹੋਏਗਾ ਸਰ?
ਜਾਊਗਾ। ਇਸ ਦਾ ਹੀ
ਜਿਹੜੀਆਂ ਪਿੱਛੇ ਸੜਕਾਂ ਲਈ ਸੜਕਾਂ ਪਿੰਡਾਂ ਦੀਆਂ,
ਇਕਾਨਵੇਂ ਸੜਕਾਂ ਜੋ ਤੁਸੀਂ ਕੱਲ
ਨਹੀਂ, ਉਹਨਾਂ ਦੇ ਟੈਂਡਰ ਫਲੋਟ ਹੋ ਗਏ ਆ, ਟੈਂਡਰ ਅਲਾਟ ਹੋ ਗਏ ਆ, ਵਰਕ ਆਰਡਰ ਕੱਟਣ ਵਾਲੇ ਕੱਲ ਪਰਸੋਂ ਤੱਕ ਕੱਟੇ ਜਾਣਗੇ। ਪੀਡਬਲਯੂ ਦੇ ਟੈਂਡਰ ਦੀ ਹਲੇ ਕੱਲ ਲਾਸਟ ਡੇਟ ਹੈ, ਉਹ ਦੋ ਤਿੰਨ ਦਿਨ ਦਾ ਜਿਹੜਾ ਪ੍ਰੋਸੈਸ ਹੈ, ਉਹ ਵਰਕ ਆਰਡਰ ਕੱਟੇ ਜਾਣਗੇ। ਉਸ ਤੋਂ ਬਾਅਦ ਇਕੱਤੀ ਮਾਰਚ ਤੱਕ ਤਕਰੀਬਨ ਸਾਰੀਆਂ ਸੜਕਾਂ ਦੁਬਾਰਾ ਸਾਰੀਆਂ ਬਣਾ ਦਿੱਤੀਆਂ।
ਤੇ ਫਾਜ਼ਿਲਕਾ ਫਿਰੋਜ਼ਪੁਰ ਰੋਡ ਵੀ ਇਕੱਤੀ ਮਾਰਚ।
ਬਿਲਕੁਲ, ਇਕੱਤੀ ਮਾਰਚ ਤੱਕ ਉਹਨਾਂ ਦੇ ਪਲਾਂਟ I think ਇਹਨਾਂ ਨੇ ਕਿਹਨਾਂ ਨੂੰ ਅਲਾਟ ਹੋਈ ਹੈ, ਕੱਲ ਕੱਲ ਸ਼ਾਇਦ ਇਹਦਾ ਟੈਂਡਰ ਖੁੱਲਿਆ ਔਰ ਦੋ ਤਿੰਨ ਦਿਨਾਂ ਦਾ ਪ੍ਰੋਸੈਸ ਹੈ ਟੈਂਡਰ ਤੋਂ ਬਾਅਦ।
ਐਮਐਲਏ ਸ਼ਹਿਰ ਦੀ ਸੜਕਾਂ ਨੂੰ ਲੈ ਕੇ ਵੀ ਵਿੱਚੋਂ ਕੰਮ ਸ਼ੁਰੂ ਹੋਇਆ ਸੀ, ਕੁਝ ਸੜਕਾਂ ਬਚ ਗਈਆਂ ਨੇ, ਕੁਝ ਹੋ ਗਈਆਂ ਨੇ, ਉਹਦੇ ਬਾਰੇ ਥੋੜਾ ਦੱਸੋ।
ਸ਼ਹਿਰ ਦੇ ਜਿੰਨੀਆਂ ਸੜਕਾਂ ਬਣਨੀਆਂ ਸੀ, ਉਹਦੇ ਚੋਂ ਤਿੰਨ ਸੜਕਾਂ ਰਹਿ ਗਈਆਂ ਬਣਨ ਵਾਲੀਆਂ। ਉਹ ਮੌਸਮ ਦੇ ਆਧਾਰ ਤੇ ਦੇਖਿਆ ਜਾਂਦਾ ਹੈ, ਇਕੱਤੀ ਕਿਉਂਕਿ ਧੁੱਪ ਦੇ ਮੌਸਮ 'ਚ ਸੜਕਾਂ ਬਣਦੀਆਂ ਨੇ, ਠੰਡ 'ਚ ਸੜਕਾਂ ਬਣਦੀਆਂ ਨਹੀਂ, ਫਿਰ ਉਹਦੀ ਲੁੱਕ ਦੀ ਉਹਦੀ ਪੂਰੀ ਉਨੀ ਪਕੜ ਨਹੀਂ ਹੁੰਦੀ। ਇਸ ਕਰਕੇ ਜਿਹੜੀਆਂ ਦੋ ਤਿੰਨ ਸੜਕਾਂ ਰਹਿੰਦੀਆਂ ਨੇ, ਉਹ ਅਗਲੇ ਮਹੀਨੇ ਉਹਦਾ ਪ੍ਰੀਮਿਕਸ ਪੈ ਕੇ ਉਹ ਅਸੀਂ ਕੰਪਲੀਟ ਕਰਨਾ, ਮਾਰਚ ਦੇ ਪਹਿਲੇ ਹਫਤੇ ਤੱਕ ਕੋਸ਼ਿਸ਼ ਅਸੀਂ ਕੰਪਲੀਟ ਕਰ।
ਐਮਐਲਏ ਸਾਹਿਬ, ਅੱਗੇ ਵੀ ਸੜਕਾਂ ਬਣਦੀਆਂ, ਮਹੀਨੇ ਬਾਅਦ ਫਿਰ ਟੁੱਟ ਜਾਂਦੀਆਂ। ਉਹ ਪੁਰਾਣੀ ਸਰਕਾਰ ਨੂੰ ਕਹਿਣ ਪਹਿਲਾਂ ਪੈਚ ਵਰਕ ਨਾ ਹੋਵੇ,
ਪੈਚ ਵਰਕ ਤਾਂ ਕੋਈ ਕਰੇ ਹੀ ਨਹੀਂ, ਦੱਸੋ ਕਿੱਥੇ ਕਰੇ?
ਕਿਉਂਕਿ ਆਹ ਸੜਕ ਅੱਗੇ ਵੀ ਆ ਮੈਣੀ ਵਾਲੀ ਰੋਡ ਵਾਲੀ ਬਣੀ ਸੀ ਥੋੜਾ ਟਾਈਮ ਪਹਿਲਾਂ, ਹੁਣ ਚਲੇ ਜਾਓ ਸਾਰੀ ਪੱਟੀ ਵੀ।
ਉਹਦੇ ਬਾਰੇ ਮੇਰੀ ਬੇਨਤੀ ਹੈ, ਜਿਹੜੇ ਪੁਰਾਣੇ ਉਹਦੇ ਉਹਨਾਂ ਨੂੰ ਪੁੱਛ ਲਿਆ ਕਰੋ, ਮੈਨੂੰ ਤਾਂ ਤੁਸੀਂ ਦੱਸੋ ਜੇ ਕੋਈ ਪੈਚ ਵਰਕ ਹੋਇਆ ਤਾਂ। ਅਸੀਂ ਤਾਂ ਇਹੀ ਕਿਹਾ ਸੀ ਵੀ ਜਾਂ ਤਾਂ ਬਣੂਗੀ ਸਾਰੀ ਬਣੂਗੀ, ਜਾਂ ਫਿਰ ਬਣਾਉਣੀ ਨਹੀਂ, ਉਹਦਾ ਫਾਇਦਾ ਕੋਈ ਨਹੀਂ। ਪੈਚ ਵਰਕ ਟੈਂਪਰੇਰੀ ਕੰਮ ਹੁੰਦਾ, ਟੈਂਪਰੇਰੀ ਕੰਮ ਕਿੰਨੀ ਵਾਰੀ ਮਰਜ਼ੀ ਕਰ ਲਈਏ, ਅਲਟੀਮੇਟਲੀ ਮਹੀਨਾ, ਦੋ ਮਹੀਨੇ, ਛੇ ਮਹੀਨੇ ਤੋਂ ਬਾਅਦ ਕੱਢਦਾ ਨਹੀਂਗਾ। ਇਸ ਕਰਕੇ ਹੀ ਸਰਕਾਰ ਨੇ ਫੈਸਲਾ ਲਿਆ। I think ਪਹਿਲੀ ਵਾਰੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹਨੇ ਚੁਤਾਲੀ ਹਜ਼ਾਰ ਕਿਲੋਮੀਟਰ ਸੜਕਾਂ ਦੁਬਾਰਾ ਮੁਰੰਮਤ ਕਰਨੀਆਂ ਹੈ। ਪਹਿਲੀ ਵਾਰੀ ਇਤਿਹਾਸ 'ਚ ਇਕੱਠੀਆਂ ਇੰਨੀਆਂ ਸੜਕਾਂ ਮੁਰੰਮਤ ਹੋਣ ਲੱਗੀਆਂ, ਅੱਜ ਤੱਕ ਕਦੇ ਪਹਿਲਾਂ ਹੋਈਆਂ ਨਹੀਂ ਸੀ ਔਰ ਨਾ ਹੀ ਇੰਨੀਆਂ ਸੜਕਾਂ ਕਦੇ ਨਵੀਆਂ ਆਈਆਂ। ਆਪਾਂ ਜੇ ਜਲਾਲਾਬਾਦ ਦੀ ਗੱਲ ਕਰੀਏ ਤਾਂ ਇਕਾਨਵੇਂ ਕਿਲੋਮੀਟਰ ਸੜਕਾਂ ਇਸ ਦੋ ਮਹੀਨਿਆਂ 'ਚ ਨਵੀਆਂ ਬਣੀਆਂ, ਜਿਹੜੀ ਚਾਰ ਕਰਮਾਂ ਦੇ ਰਸਤੇ ਸੀ ਇਕਾਨਵੇਂ ਕਿਲੋਮੀਟਰ, ਜਿਹਦੇ ਚੋਂ ਬਿਆਲੀ ਟੋਟਲ ਹੈ। ਆਪਾਂ ਪਿੱਛੇ ਜੀ ਗੱਲਬਾਤ ਤੁਹਾਨੂੰ ਕਰੀ ਸੀ, ਅਠਾਈ ਸੜਕਾਂ ਅਰਨੀਵਾਲੇ ਦੀਆਂ ਸੀ ਔਰ ਤੇਰਾਂ ਸੜਕਾਂ ਜਲਾਲਾਬਾਦ ਦੀਆਂ ਸੀ।
ਸਰ, ਬਾਹਮਣੀਵਾਲਾ ਰੋਡ ਦੀ ਸੜਕ ਬਹੁਤ ਖਰਾਬ ਹੈ, ਉਹ ਕਦੋਂ ਤੱਕ ਸਰ ਉਹ ਬਣ ਜਾਊ?
ਉਹਦਾ ਵੀ ਟੈਂਡਰ ਹੋ ਗਿਆ ਜੀ, ਉਹਦਾ ਬਸ ਵਰਕ ਆਰਡਰ ਕੱਟਣ ਵਾਲਾ ਰਹਿ ਗਿਆ। ਤਕਰੀਬਨ ਦੋ ਕਰੋੜ ਨੱਬੇ ਲੱਖ ਰੁਪਏ ਨਾਲ ਲਾਗਤ ਨਾਲ ਜਲਾਲਾਬਾਦ ਪੂਰਨ ਪੱਟੀ ਰੋਡ ਵੱਜਦੀ ਉਹ ਔਰ ਪੂਰੀ ਤੀਹ ਇਕੱਤੀ ਕਿਲੋਮੀਟਰ ਟੋਟਲ ਰੋਡ ਹੈ ਜਿਹੜੀ ਮਲੋਟ ਫਾਜ਼ਿਲਕਾ ਰੋਡ ਨੂੰ ਟੱਚ ਕਰਦੀ ਹੈ। ਉਹ ਇਕੱਤੀ ਕਿਲੋਮੀਟਰ ਪੂਰੀ ਦੀ ਪੂਰੀ ਪੌਣੇ ਤਿੰਨ ਕਰੋੜ ਰੁਪਏ ਦੀ ਲਾਗਤ ਨਾਲ ਬਣੀ।
ਇਹ ਜਿਹੜੀ ਸੜਕ ਸਰ ਬਣ ਰਹੀ ਹੈ, ਤੁਸੀਂ ਦੱਸ ਰਹੇ ਹੋ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਬਣਾ ਰਹੇ ਹੋ ਸਰ, ਇੱਥੇ ਤੁਹਾਨੂੰ ਪਤਾ ਪਿਛਲੇ ਟਾਈਮ 'ਚ ਬਹੁਤ ਐਕਸੀਡੈਂਟ ਹੁੰਦੇ ਆ, ਰੋਜ਼ ਐਕਸੀਡੈਂਟ, ਉਹਦੇ ਵਾਸਤੇ ਕੋਈ ਸਰਕਾਰ ਵੱਲੋਂ ਕੋਈ ਸਹੂਲਤ ਜਾਂ ਕੋਈ ਇਸ ਤਰ੍ਹਾਂ ਦਾ ਵੀ ਸੜਕ ਤੇ ਦੁਰਘਟਨਾ ਤੋਂ ਬਾਅਦ ਕੋਈ?
ਔਰ ਦੇਖੋ, ਸਰਕਾਰ ਨੇ ਐਸਐਸਐਫ ਫੋਰਸ ਆਪਦੀ ਲਾਤੀ। ਪਹਿਲੀ ਗੱਲ, ਗੁਰੂ ਸਾਹਿਬ ਕਿਸੇ ਤੇ ਕਿਰਪਾ ਬਣਾਈ ਰੱਖਣ ਸਭ ਤੇ, ਇਹੋ ਜਿਹਾ ਹਾਦਸਾ ਵਾਪਰੇ ਨਾ। ਔਰ ਸਰਕਾਰ ਨੇ ਪਹਿਲੀ ਇੰਡੀਆ ਦੀ ਛੱਡੋ, ਪੂਰੇ ਦੇਸ਼ ਦੀ, ਵਰਲਡ ਦੀ ਪਹਿਲੀ ਐਸਐਸਐਫ ਫੋਰਸ ਹੈ ਜਿਹੜੀ ਆਪਣੇ ਪੰਜਾਬ 'ਚ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹਦੀ ਸ਼ੁਰੂਆਤ ਕਰੀ ਹੈ, ਔਰ ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਹੈ। ਇਨ ਕੇਸ ਕੋਈ ਐਕਸੀਡੈਂਟ ਹੋ ਜਾਂਦਾ ਹੈ ਤਾਂ ਅੱਠ ਮਿੰਟ ਦਾ ਟਾਈਮ ਹੈ, ਹਸਪੀਟਲ 'ਚ ਪਹੁੰਚਾ ਦਿੰਦੇ। ਸੋ ਇਸ ਤੋਂ ਵੱਡਾ ਸ਼ਾਇਦ ਜ਼ਿੰਦਗੀ 'ਚ ਕੋਈ ਪੁੰਨ ਵਾਲਾ ਕੰਮ ਨਹੀਂ, ਔਰ ਬੜੇ ਬੰਦਿਆਂ ਦੀ ਜਾਨਾਂ ਵੀ ਬਚੀਆਂ ਐਸਐਸਐਫ ਫੋਰਸ ਨਾਲ। ਸੋ ਇੱਕ ਮੇਰੀ ਸਭ ਨੂੰ ਬੇਨਤੀ ਹੈ, ਅਹ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੇ ਕਾਰਡ ਰਜਿਸਟਰਡ ਹੋਣ ਲੱਗ ਗਏ। ਅਹ ਤੁਹਾਡੇ ਮਾਧਿਅਮ ਰਾਹੀਂ ਰਿਕੁਐਸਟ ਕਰਨਾ ਚਾਹਨਾ, ਅਸੀਂ ਹੁਣ ਪਿੰਡ ਪਿੰਡ ਵਾਈਜ਼ ਟੈਂਟ ਲਾ ਕੇ ਉੱਥੇ ਅਸੀਂ ਇਹਨਾਂ ਦੇ ਫਾਰਮ ਭਰਨ ਲੱਗੇ ਹਾਂ। ਸੋ ਸਭ ਨੂੰ ਬੇਨਤੀ ਹੈ ਵੀ ਸਾਰੇ ਆਵਦੇ ਫਾਰਮ ਭਰਾ ਲਓ ਤਾਂ ਕਿ ਤੁਹਾਨੂੰ ਇਲਾਜ ਲਈ ਕਿਸੇ ਦੇ ਹੱਥ ਨਾ ਅੱਡਣਾ ਪਵੇ, ਔਰ ਮੁੱਖ ਮੰਤਰੀ ਨੇ ਆਪਦੇ ਬੇਟੇ ਦਾ ਤੇ ਪੁੱਤਰ ਦਾ ਜਿਹੜਾ ਫਰਜ਼ ਅਦਾ ਕਰਿਆ, ਉਹਦੇ ਸਾਥ ਦਿਓ ਤਾਂ ਕਿ ਤੁਹਾਡੇ ਸਿਹਤ ਦਾ ਸਭ ਤੋਂ ਵੱਧ ਧਿਆਨ ਰੱਖਿਆ ਜਾ ਸਕੇ। ਧੰਨਵਾਦ।